ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਅੱਜ ਆਪਾਂ ਫੇਰ ਤੁਹਾਡੇ ਲਈ ਅੱਠ ਸੌ ਪਚਵੰਜਾ trocter ਲੈ ਕੇ ਆਏ ਜੀ, ਟਮਾਟਰੀ ਦੋ ਹਜ਼ਾਰ ਇੱਕੀ ਮਾਡਲ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੀਚੇ ਰੈੱਡ ਕਲਰ ਦਾ ਬਟਨ ਸ਼ੋ ਹੋ ਰਿਹਾ ਹੈ। ਜੇ ਕਿਸੇ ਵੀਰ ਨੇ ਖੇਤੀਬਾੜੀ ਦੇ ਸਾਧਨ ਕੋਈ ਵੀ ਖਰੀਦਣਾ ਜਾਂ ਵੇਚਣਾ ਹੋਵੇ, ਉਹ ਵੀ ਸਾਡੇ ਨਾਲ ਕਨੈਕਟ ਕਰ ਸਕਦਾ, ਨੀਚੇ WhatsApp number show ਹੋ ਰਿਹਾ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Swaraj ਅੱਠ ਸੌ ਪਚਵੰਜਾ ਦੋ ਹਜ਼ਾਰ ਇੱਕੀ modal tractor ਹੈ, ਪੰਜ ਸਟਾਰ ਤਿੰਨ ਸਪੀਡ ਦੇ ਵਿੱਚ trocter ਹੈ ਜੀ। ਬਹੁਤ ਘੱਟ ਚੱਲਿਆ ਹੋਇਆ trocter ਹੈ। ਕੰਡੀਸ਼ਨ ਤੁਸੀਂ ਵੀਡੀਓ ਵਿੱਚ trocter ਦੀ ਦੇਖ ਸਕਦੇ ਹੋ, ਸਾਫ ਸੁਥਰੀ ਏ ਵਨ ਕੰਡੀਸ਼ਨ ਦੇ ਵਿੱਚ trocter ਪਿਆ, ਬੰਪਰ ਟੂ ਲੈਂਕਾਂ ਤੱਕ ਆਲ ਓਰੀਜਨਲ ਹੈ। ਬਹੁਤ ਹੀ ਘੱਟ ਚੱਲਿਆ ਹੋਇਆ trocter ਹੈ ਜੀ, ਜਮਾਂ ਨਵਾਂ trocter ਹੈ, ਸ਼ੋਰੂਮ ਕੰਡੀਸ਼ਨ ਹੈ। ਜਿਹੜੇ ਵੀ ਨਵਾਂ trocter ਲੈਣ ਦੇ ਚਾਹਵਾਨ ਆ, ਉਹ ਇਸ trocter ਤੇ ਗੌਰ ਜ਼ਰੂਰ ਕਰ ਸਕਦੇ ਆ ਜੀ। ਬਹੁਤ ਘੱਟ ਚੱਲਿਆ ਹੋਇਆ trocter ਆ ਜੀ। ਟਾਇਰ ਦੇਖ ਸਕਦੇ ਹੋ ਤੁਸੀਂ, ਨਾਲ ਦੇ ਟਾਇਰ ਆ, ਜਮਾਂ ਨੱਬੇ ਪਰਸੈਂਟ ਵਾਂਗੂ ਟਾਇਰ ਪਿਆ trocter ਤੇ। ਬਹੁਤ ਹੀ ਵਧੀਆ ਨਵਾਂ trocter ਪਿਆ ਜੀ, ਬਹੁਤ ਘੱਟ ਚੱਲਿਆ ਹੋਇਆ। ਪਾਵਰ ਸਟੀਅਰਿੰਗ ਤਿੰਨ ਸਪੀਡ ਦੇ ਵਿੱਚ trocter ਹੈ ਜੀ। ਇੰਜਨ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। trocter ਤੁਸੀਂ ਵਾਹ ਕੇ ਚੈੱਕ ਕਰ ਸਕਦੇ ਹੋ, ਪੂਰੀ ਫੁੱਲ ਤਸੱਲੀ ਹੈ trocter ਦੀ। ਬਿਲਕੁਲ ਨਵਾਂ trocter ਹੈ ਜੀ, ਮਾਲਕ ਵੀਰਾਂ ਵੱਲੋਂ ਪੂਰੀ ਫੁੱਲ ਗਾਰੰਟੀ ਹੈ। ਪੰਜ ਸਟਾਰ ਦੇ ਵਿੱਚ trocter ਹੈ, ਤਿੰਨ ਸਪੀਡ, ਦੋ ਹਜ਼ਾਰ ਇੱਕੀ ਮਾਡਲ, ਟਾਇਰ ਨੱਬੇ ਪਚਾਨਵੇਂ ਪਰਸੈਂਟ ਪਏ ਆ, ਛੇ ਸੌ ਕੁਛ ਘੰਟੇ trocter ਚੱਲਿਆ ਹੋਇਆ। ਵੀਡੀਓ ਵਿੱਚ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ trocter ਹੈ ਜੀ। trocter ਦੀ ਜੋ ਡਿਮਾਂਡ ਹੈ ਮਾਲਕ ਵੀਰਾਂ ਵੱਲੋਂ ਸੱਤ ਸੱਤ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ ਤੇ ਲੈਸ ਹੋ ਜੂ। ਮਾਲਕ ਵੀਰਾਂ ਦਾ ਏਰੀਆ ਬਰਨਾਲਾ ਹੈ, ਉੱਥੇ trocter ਖੜਾ। ਮੋਬਾਈਲ ਨੰਬਰ ਸਕਰੀਨ 'ਤੇ ਸ਼ੋਅ ਹੈ, ਇਸ ਨੰਬਰ ਤੇ ਕਨੈਕਟ ਕਰ ਸਕਦੇ ਹੋ। ਦੋ ਹਜ਼ਾਰ ਇੱਕੀ ਮਾਡਲ ਹੈ, ਤਿੰਨ ਸਪੀਡ, ਨੱਬੇ ਪਰਸੈਂਟ ਟਾਇਰ ਹੈ, ਛੇ ਸੌ ਘੰਟਾ ਕੁਛ ਕੁ ਘੰਟੇ ਚੱਲਿਆ ਹੋਇਆ, ਬਿਲਕੁਲ ਨਵਾਂ trocter ਹੈ। ਆਲ ਓਰੀਜਨਲ, ਬੰਪਰ ਟੂ ਲੈਂਕਾਂ ਤੱਕ ਸੀਲ trocter ਹੈ, ਬਿਲਕੁਲ ਨਵਾਂ trocter ਪਿਆ। ਏਰੀਆ ਬਰਨਾਲਾ ਹੈ, ਉੱਥੇ trocter ਖੜਾ। ਸੱਤ ਲੱਖ ਪਚਵੰਜਾ ਹਜ਼ਾਰ ਰੁਪਏ trocter ਦੀ ਡਿਮਾਂਡ ਆ। ਮੋਬਾਈਲ ਨੰਬਰ ਸਕਰੀਨ 'ਤੇ ਸ਼ੋਅ ਹੈ, ਇਸ ਨੰਬਰ 'ਤੇ ਕਨੈਕਟ ਕਰਕੇ trocter ਤੁਸੀਂ ਖਰੀਦ ਸਕਦੇ ਹੋ। ਨਾਲ ਹੀ trocter ਖਰੀਦਣ ਵੇਲੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜ਼ਰੂਰ ਕਰ ਲਓ, ਤਾਂ ਕਿ ਕਿਸੇ ਵੀਰ ਨੂੰ ਕੋਈ ਦਿੱਕਤ ਨਾ ਹੋਵੇ। ਬਿਲਕੁਲ ਨਵਾਂ trocter ਹੈ, ਜਿਹੜਾ ਵੀਰ ਨਵਾਂ trocter ਲੈਣ ਦਾ ਚਾਹਵਾਨ ਆ, ਉਹ trocter ਖਰੀਦ ਸਕਦਾ। ਤਿੰਨ ਸਪੀਡ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ ਦਾ trocter ਹੈ ਜੀ, ਨਾਲ ਦੇ ਟਾਇਰ ਆ ਨੱਬੇ ਪਚਾਨਵੇਂ ਪਰਸੈਂਟ, ਬਹੁਤ ਹੀ ਘੱਟ ਚੱਲਿਆ ਹੋਇਆ trocter ਹੈ ਜੀ। ਮੋਬਾਈਲ ਨੰਬਰ ਸਕਰੀਨ 'ਤੇ ਸ਼ੋਅ ਹੈ, ਇਸ ਨੰਬਰ 'ਤੇ ਕਨੈਕਟ ਕਰਕੇ trocter ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਜੀ, ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਵੀਰ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ।